ਵੀਰ ਜੀ, ਕਿਆ ਨਾਮ ਹੈ ਜੀ? ਕਿਆ ਨਾਮ ਹੈ ਜੀ ਤੁਹਾਡਾ?
ਨਰਿੰਦਰ ਸਿੰਘ ਨਾਮ ਹੈ।
ਕਿਹੜੇ ਪਿੰਡ ਦੇ ਵਾਸੀ?
ਆਪਾਂ ਸ਼ਿਵਾਲਿਕ ਸਿਟੀ ਕੋਲ ਸਵਰਾਜ ਇਨਕਲੇਵ ਰਹਿੰਦੇ ਹਾਂ।
ਸਵਰਾਜ ਇਨਕਲੇਵ ਰਹਿੰਦੇ ਹੋ।
ਹਾਂਜੀ।
ਅੱਜ ਜਿਹੜਾ ਮਹੰਤਾਂ ਦੇ ਘਰ ਦੇ ਮੂਹਰੇ ਤੁਸੀਂ ਧਰਨਾ ਲਗਾਇਆ ਹੈ, ਕੀ ਕਹਿਣਾ ਚਾਹੁੰਦੇ ਹੋ?
ਹਾਂਜੀ। ਕੁਛ ਨਹੀਂ ਜੀ, ਗੱਲ ਸਿਰਫ ਇੰਨੀ ਹੋਈ ਵੀ ਆਪਣੇ ਘਰੇ ਵਿਆਹ ਹੋਇਆ ਜੀ। ਇਹ ਆਏ, ਇਹਨਾਂ ਨੇ ਆ ਕੇ ਕਿਹਾ ਵੀ ਸਾਨੂੰ ਸ਼ਗਨ ਚਾਹੀਦਾ। ਸ਼ਗਨ ਮੰਗਿਆ ਜੀ, ਲੱਖ ਰੁਪਏ ਦੀ ਮੰਗ ਕਰੀ। ਠੀਕ ਹੈ, ਲੱਖ ਤੋਂ ਬਾਅਦ ਕਰਦੇ ਕਰਾਂਦੇ 51 ਤੇ ਆਏ। ਉਸ ਤੋਂ ਬਾਅਦ ਸਾਡੇ ਕੋਲ ਜਿੰਨਾ ਸ਼ਗਨ ਇਕੱਠਾ ਹੋਇਆ ਸੀ, ਕੱਢ ਕੇ ਆਪਾਂ ਸ਼ਗਨ ਸਾਰਾ ਜਿੰਨਾ ਵੀ ਸੀ ਆ, ਹਲੇ ਵੀ ਮੇਰੇ ਕੋਲੇ ਪਏ ਆ। ਮੈਂ ਕਿਹਾ ਜੀ ਆਹ ਇਕੱਠੇ ਹੋਏ ਵੇ, ਆ ਲਓ, ਆਹ ਤੁਹਾਡੀ ਝੋਲੀ ਪਾ ਦਿਓ। ਠੀਕ ਹੈ, ਨਹੀਂ ਜੀ ਸਾਨੂੰ, ਹਾਂਜੀ, ਇਹ ਕਹਿੰਦੇ ਜੀ ਨਹੀਂ ਸਾਨੂੰ ਆਹ ਨਹੀਂ ਚਾਹੀਦੇ, ਠੀਕ ਹੈ, ਵੀ ਸਾਨੂੰ ਇੰਨੇ ਪੈਸੇ ਚਾਹੀਦੇ। ਅਸੀਂ ਕਿਹਾ ਜੀ ਅਸੀਂ ਨਹੀਂ ਦੇ ਸਕਦੇ। ਉਸ ਤੋਂ ਬਾਅਦ ਮੇਰੇ ਕੋਲ ਵੀਡੀਓ ਪਈ ਜੀ, ਇਹ ਘਰ ਦੇ ਅੰਦਰ ਆ ਕੇ ਨੰਗੇ ਹੋਣ ਲੱਗ ਗਏ।
बधाई दूंगी तुझसे।
ਇਹ ਗੱਲ ਤਾਂ ਗਲਤ।
बधाई दूंगी तो सिर फाड़।
ਜਦ ਹੈ ਹੀ ਨਹੀਂ।
हाँ। मेरे जैसी लेके आना।
ਦੇਖ ਲੈ, ਪਹਿਲਾਂ 50-50 ਹਜ਼ਾਰ ਰੁਪਇਆ ਇੱਜ਼ਤ।
बहू मेरे ਵਰਗੀ लेके आना।
50-50 ਹਜ਼ਾਰ ਦੇ ਤੇ ਆ ਇੱਜ਼ਤ ਹੋ ਰਹੀ ਹੈ, ਦੇਖ।
हाँ, मेरे जैसी लेके आना।
ਇਹਦਾ ਟੈਕਸ ਹੋ ਗਿਆ, ਖੁਸਰਾ ਟੈਕਸ ਹੋ ਗਿਆ ਕਿਸਮ ਦਾ।
ਨਗਰ ਕੌਂਸਲ ਤੋਂ ਇੱਕ ਮਤਾ ਪਾਇਆ ਜਾਊਗਾ ਇਹਦਾ ਕਿ ਜਿਹੜੀ ਇਹਨਾਂ ਦੀ ਜਿਹੜੀ ਵਧਾਈ ਦੀ ਫੀਸ ਹੈ, ਉਹਨੂੰ ਇੱਕ ਫਿਕਸ ਕੀਤੀ ਜਾਊਗੀ।
ਕੇ ਧਮਕੀਆਂ ਦਈਆਂ ਵੀ ਹਾਂ ਤੈਨੂੰ ਮੈਂ ਦੇਖ ਲੂੰਗੀ, ਤੈਨੂੰ ਆਹ ਕਰੂੰਗੀ, ਉਹ ਕਰੂੰਗੀ। ਆਹ ਸਾਰੀ ਵੀਡੀਓ ਪਈ ਹੈ ਮੇਰੇ ਕੋਲ ਵੀ ਜੋ ਜੋ ਇਹਨਾਂ ਨੇ ਕਿਹਾ ਉਹ ਸਾਰੀ ਵੀਡੀਓ ਬਣਾਈ ਵੀ ਹੈ ਜੀ।
ਕੀ ਮੰਗ ਕਰਦੇ ਹੋ?
ਇਸ ਤੋਂ ਪਹਿਲਾਂ ਭਰਾ ਦਾ ਵਿਆਹ ਹੋਇਆ ਜੀ, ਅੜ ਕੇ ਉਸ ਟਾਈਮ ਇਹ ਪੈਸੇ ਲੈ ਗਏ, ਉਸ ਟਾਈਮ ਲੈ ਗਏ 31,000 ਅੜ ਕੇ ਇੱਕ ਵਾਰੀ 21,000, ਤੇ ਭਰਾ ਦਾ ਮੁੰਡਾ ਹੋਇਆ ਅੜ ਕੇ ਉਸ ਟਾਈਮ ਲੈ ਗਏ 51,000। ਠੀਕ ਹੈ, ਉਸ ਟਾਈਮ ਚਲੋ ਸੀ, ਕਿਸੇ ਟਾਈਮ ਬੰਦੇ ਕੋਲ ਨਹੀਂ ਹੁੰਦੇ। ਉਸ ਤੋਂ ਬਾਅਦ ਆ ਕੇ ਇਹਨਾਂ ਨੇ ਅੱਜ ਇਸ ਤਰੀਕੇ ਨਾਲ ਮੰਗ ਕਰੀ, ਇਸ ਤਰੀਕੇ ਨਾਲ ਕੱਪੜੇ ਤਾਰੇ, ਸਾਰੀ ਚੀਜ਼ਾਂ ਕਰੀਆਂ। ਉਹ ਵੀਡੀਓ ਪਈ ਹੈ ਜੀ। ਮੈਂ ਤਾਂ ਮੰਗ ਇਹੀ ਕਰਦਾ, ਕੋਈ ਗੱਲ ਨਹੀਂ, ਜਿਨ੍ਹਾਂ ਦੀ ਵੀਡੀਓ ਮੇਰੇ ਕੋਲ ਜੀ, ਜੋ ਧਮਕੀਆਂ ਦਿੱਤੀਆਂ, ਸ਼ਰੇਆਮ ਕਹਿ ਰਹੇ ਨੇ ਵੀ ਤੂੰ ਕਰ ਲੈ ਕਿਆ ਕਰਨਾ ਮੇਰਾ, ਠੀਕ ਹੈ, ਵੀ ਮੈਂ ਤੈਨੂੰ ਦੱਸੂੰਗੀ ਵੀ ਮੈਂ ਕਿਆ ਚੀਜ਼ ਹੈ। ਮੈਂ ਤਾਂ ਕਹਿੰਦਾ ਜਿੰਨੀ ਇਹ ਵਧਾਈ ਮੰਗਦੇ, ਮੈਂ ਸਾਰੀ ਜ਼ਿੰਦਗੀ ਲੜੂੰਗਾ ਇਹਨਾਂ ਖਿਲਾਫ, ਹੁਣ ਚਾਹੇ ਮੈਨੂੰ ਲੜਨਾ ਪਵੇ, ਵੀ ਮੈਂ ਇਹ ਚੀਜ਼ ਬੰਦ ਕਰਾਊਂਗਾ ਜਿਹੜਾ ਗਰੀਬਾਂ ਨਾਲ ਧੱਕਾ ਹੁੰਦਾ। ਅੱਜ ਮੇਰੇ ਨਾਲ ਖੁਦ ਹੋਇਆ, ਮੈਨੂੰ ਪਤਾ ਲੱਗ ਰਿਹਾ ਵੀ ਉੱਤੇ ਦੀ ਮੈਨੂੰ ਕਹਿੰਦੇ ਬਦਦੁਆ ਏ ਸਾਡੀ, ਠੀਕ ਹੈ, ਵੀ ਹੁਣ ਘਰੇ ਇੱਕ ਕੁੜੀ ਵਿਆਹ ਕੇ ਆਈ, ਉਹਨੂੰ ਬਦਦੁਆਵਾਂ ਤੇ ਬਦਦੁਆਵਾਂ ਵੀ ਸਾਡੀ ਬਦਦੁਆ ਏ। ਵੀ ਦੱਸੋ ਆਮ ਪਬਲਿਕ ਹੈ, ਜਿਹੜੇ ਆਮ ਲੋਕੀ ਕਿੱਥੇ ਜਾਣਗੇ, ਉਹ ਕਿੱਥੇ ਜਾਣਗੇ ਸਾਰੇ ਜਣੇ ਜੀ? ਮੰਗ ਤਾਂ ਮੇਰੀ ਇਹੀ ਹੈ ਜੀ, ਕਾਰਵਾਈ ਹੋਣੀ ਚਾਹੀਦੀ ਹੈ, ਜਿਹੜੀ ਕਾਰਵਾਈ ਬਣਦੀ ਹੋਣੀ ਚਾਹੀਦੀ ਹੈ। ਇੱਕ ਆਲ ਪੂਰੇ ਇੰਡੀਆ 'ਚ ਇਹਨਾਂ ਦੀ ਇੱਕ ਵਧਾਈ ਨਾ, ਇੱਕੇ ਵਧਾਈ ਕਰਨੀ ਚਾਹੀਦੀ ਵੀ ਇੱਕ ਮਹੱਲੇ ਤੋਂ ਸਿਰਫ ਇੰਨੀ ਲੈ ਸਕਦੇ ਆ ਬਸ। ਵੀ ਉਹ ਚੀਜ਼ ਹੋਣੀ ਚਾਹੀਦੀ ਹੈ, ਜ਼ਰੂਰੀ ਲਾਜ਼ਮੀ ਹੈ ਜੀ। ਨਹੀਂ ਤਾਂ ਆਮ ਬੰਦਾ ਪਬਲਿਕ ਕਿੱਥੇ ਜਾਵੇ? ਅੱਜ ਮੇਰੇ ਵਰਗਾ ਹੁਣ ਮੈਂ ਮਰਨ ਨੂੰ ਤਿਆਰ ਹੋ ਗਿਆ ਉਸੇ ਟਾਈਮ, ਮਰ ਜੇ, ਇਹਨਾਂ ਦਾ ਤਾਂ ਕੁਝ ਨਹੀਂ ਜਾਣਾ। ਮੈਂ ਇਹਨੂੰ ਕਿਹਾ, ਮੈਂ ਕਿਹਾ ਮੈਂ ਮਰ ਜਾਣਾ, ਮੇਰੇ ਘਰਦਿਆਂ ਨੂੰ ਪਾਲ ਲੈ।
ਮੈਨੂੰ ਤਾਂ ਜੀ ਉਹੀ ਗੱਲ, ਮੈਨੂੰ ਤਾਂ ਇਨਸਾਫ ਚਾਹੀਦਾ ਜਿਹੜੇ ਤੁਹਾਡੇ ਮੂਹਰੇ ਸੀਗੇ, ਵੀ ਮੈਨੂੰ ਉਹ ਇਨਸਾਫ ਚਾਹੀਦਾ ਵੀ ਜੋ ਇਹਨਾਂ ਨੇ ਮੇਰੇ ਘਰੇ ਨੰਗੇ ਹੋਏ ਐ, ਇਹ ਮਾਫੀ ਮੰਗੇ ਸਾਰੀ ਜਨਤਕ ਤੌਰ ਤੇ, ਸਾਰਿਆਂ ਦੇ ਮੀਡੀਆ ਮੂਹਰੇ ਮਾਫੀ ਮੰਗੇ।
हाँ।
ਮੇਰੇ ਮੈਨੂੰ
पहले भी तो ले गई थी नहीं?
हाँ जी, ये मेरे जजमान सत्ते माजरे में।
है हमारा। कोई बात नहीं, ऐसे कोई नहीं है।
ये मेरा ਇੱਕ ਮਿੰਟ, ਚਾਰ ਮੁੰਡੇ ਹੁੰਦੇ, ਇੱਕ ਮੁੰਡਾ ਜਿੱਦੀ ਵੀ ਹੁੰਦਾ, ਰਾਜੀ ਰਹੇ ਮੇਰਾ ਮੁੰਡਾ, ਠੀਕ ਹੈ।
बुला ढोलक वाले को।
ਵਧਾਈ ਦੇ ਰਿਹਾ, ਮੈਂ ਲੈ ਕੇ ਜਾ ਰਹੀ ਹਾਂ ਖੁਸ਼ ਹੋ ਕੇ, ਠੀਕ ਹੈ। ਮੇਰੇ ਤੋਂ ਗਲਤੀ ਹੋਈ ਸੀ ਕਿ ਇਹਦੇ ਤੇ ਨਾਲ ਮੈਂ ਬਦਤਮੀਜ਼ੀ ਬੋਲੀ ਔਰ ਥੋੜਾ ਹੋ ਹੀ ਜਾਂਦਾ ਹੈ। ਸਾਡੇ ਕਰਮ ਹੀ ਇਦਾਂ ਦੇ।
ਖੁਸ਼ ਹੋ ਕੇ ਲੈ
ਖੁਸ਼ ਹੋ ਕੇ ਜਾ ਰਹੀ ਹੂੰ, ਵਧਾਈ ਦੇ ਰਿਹਾ ਮੈਨੂੰ ਖੁਸ਼ ਹੋ ਕੇ।
ਕੋਈ ਨਹੀਂ ਵੀ।
ਹਾਂ, ਮੈਂ ਨਾਚੂੰਗੀ।
ਮੁੰਡਾ ਦੇ ਜਲਦੀ ਨਾ ਮੈਂ पहले भी तो ले गई थी मम्मी के घर से। कोई नहीं।
पहले ही ਰੱਬ ਦੇ ਘਰ ਦੇ ਮਾਰੇ ਕਰਾਂ, ਜੋ ਹੋਗਾ ਮੈਂ ਲੈ ਜਾਊਂਗੀ, ਠੀਕ ਹੈ। ਚਲੋ, ਪਹਿਲੇ ਵੀ ਤੁਸੀਂ ਖੁਸ਼ ਹੋ ਕੇ ਵਧਾਈ ਦਿੱਤੀ, ਕੋਈ ਪਹਿਲੀ ਵਾਰੀ ਕਿਸੇ ਟਾਈਮ ਨਹੀਂ ਹੁੰਦਾ ਨੇ।
ਪਹਿਲੇ ਵੀ ਤਾਂ
ਚੱਲ ਕੋਈ ਨਾ।
ਕਿਸੇ ਟਾਈਮ ਨਹੀਂ ਹੁੰਦਾ।
ਫੇਰ ਕੇ ਵਧਾਈ ਦੇ ਆਪਣਾ।
ਜੀ। ਪੈਰਾਂ ਨੂੰ ਹੱਥ ਲਾ ਕੇ, ਪੈਰਾਂ ਨੂੰ ਹੱਥ ਲਾ ਕੇ ਕਰਾਂ ਸਤਿਕਾਰ ਬਜ਼ੁਰਗਾਂ ਦਾ। ਇਹ ਕਰਮਾਂ ਦੇ ਪੈਰਾਂ ਨੂੰ ਹੱਥ ਲਾ ਕੇ, ਪੈਰਾਂ ਨੂੰ ਹੱਥ ਲਾ ਕੇ ਕਰਾਂ ਸਤਿਕਾਰ ਬਜ਼ੁਰਗਾਂ ਦਾ। ਇਹ ਕਰਮਾਂ ਦੇ ਇਹ ਹਰ ਵੇਲੇ ਹੀ ਬਾਤ ਮੈਨੂੰ ਕਰਦੀ ਟੋਕ ਟੁਕਾਈ ਵੇ। ਇਹ ਕੋਈ ਸ਼ਹਿਰ ਦੀ ਪੜੀ ਮੈਂ ਤੇਰੇ ਨਾਲ ਆਈ ਵੇ। ਤੇਰੇ ਨਾਲ ਆਈ ਵੇ। ਹੱਥ ਹੋਣਾ ਦੇ ਹੱਥ ਹੋਣਾ ਦੇ ਪੰਜਾਬੀ ਸੂਟ ਪਵਾਉਂਦੀ।
ਦਿੰਦਾ ਬੰਦਾ।
ਹਾਂਜੀ, ਬੋਲੋ ਭਾਜੀ।
ਹੈਂ? ਇਹ ਤਾਂ ਟੈਕਸ ਹੋ ਗਿਆ, ਖੁਸਰਾ ਟੈਕਸ ਹੋ ਗਿਆ ਇੱਕ ਕਿਸਮ ਦਾ। ਇਹਨਾਂ ਨੂੰ ਕਾਹਦਾ ਟੈਕਸ? ਇਹਨਾਂ ਨੂੰ ਪੜ੍ਹਨਾ ਚਾਹੀਦਾ, ਬੱਚਿਆਂ ਨੂੰ ਪੜ੍ਹਾਉਣਾ ਚਾਹੀਦਾ। ਸਾਡੇ ਗੁਰੂ ਮਹਾਰਾਜ ਨੇ ਵੀ ਕਿਹਾ ਕਿ ਇਹ ਬੱਚਿਆਂ ਨੂੰ ਪੜ੍ਹਾਉਂਗੇ। ਇਹ ਤਾਂ ਹੁਣ ਵਿਹਲੇ ਖਾਂਦੇ ਪੀਂਦੇ ਆਪਣਾ ਦੂਜੇ ਦੇ ਟੈਕਸ ਲਾਤੇ ਇਹਨਾਂ ਨੇ। ਕਿਸੇ ਕੋਲ ਹਿੰਮਤ ਹੁੰਦੀ, ਕਿਸੇ ਕੋਲ ਨਹੀਂ। ਜਿਹਦੇ ਕੋਲ ਹਿੰਮਤ ਹੈ, ਜਿੰਨੀ ਮਰਜ਼ੀ ਦੇਵੇ ਕੋਈ। ਜਿਹਦੇ ਕੋਲ ਨਹੀਂ ਹਿੰਮਤ ਹੈਗੀ, ਉਹ ਨਹੀਂ ਦੇਵੇਗਾ।
ਸਹੀ ਗੱਲ ਹੈ ਜੀ।
ਹਾਂ।
ਸਾਹਿਬ, ਇਹ ਤੁਹਾਡੇ ਵਾਰਡ ਦੇ ਵਿੱਚ ਅੱਜ ਮਹੰਤਾਂ ਦੇ ਘਰ ਦੇ ਮੂਹਰੇ ਜਿਹੜਾ ਹੈ ਧਰਨਾ ਲਗਾਇਆ ਕੁਝ ਨੌਜਵਾਨਾਂ ਨੇ ਆ ਕੇ, ਕਹਿੰਦੇ ਨੇ ਕਿ ਵਧਾਈ ਵੱਧ ਮੰਗ ਰਹੇ ਸੀ। ਕੀ ਮਾਮਲਾ ਹੈ ਜੀ?
ਜਿੱਦਾਂ ਆਂਦੇ ਸਾਰ ਮੈਨੂੰ ਉਰੇ ਦੇ ਸੂਚਨਾ ਮਿਲੀ ਹੈ ਵੀ ਇਹਨਾਂ ਜਿਹੜੇ ਸਾਡੇ ਉਰੇ ਖੁਸਰਾ ਪਰਿਵਾਰ ਹੈ ਖਰੜ ਦਾ, ਇਹਨਾਂ ਵੱਲੋਂ ਵਧਾਈ ਜਿਹੜੀ ਹੈ ਨਜਾਇਜ਼ ਤੌਰ ਤੇ ਮੰਗੀ ਜਾਂਦੀ ਹੈ। ਪਰਿਵਾਰ ਦੀ ਜਿਹੜੀ ਹੈ ਉਹ ਮਤਲਬ ਬੈਕਗ੍ਰਾਉਂਡ ਨਹੀਂ ਦੇਖੀ ਜਾਂਦੀ ਕਿ ਉਹਦੀ ਕਿੰਨੀ ਕੁ ਪੋਜੀਸ਼ਨ ਹੈ, ਕਿੰਨੀ ਕੁ ਨਹੀਂ। ਤਾਂ ਉਸ ਹਿਸਾਬ ਨਾਲ ਪਹਿਲਾਂ ਜਿਨ੍ਹਾਂ ਦੇ ਦੱਸਣ ਅਨੁਸਾਰ ਵੀ 21,000 ਪਹਿਲਾਂ ਦਿੱਤਾ ਬੇਟੇ ਦੀ, ਬ੍ਰਦਰ ਦੀ ਮੈਰਿਜ ਤੇ, 51,000 ਰੁਪਏ ਦਾ ਸ਼ਗਨ ਇਹਨਾਂ ਨੂੰ ਦਿਆ ਜਿਹੜਾ ਹੈ ਇਹਦੇ ਭਤੀਜਾ ਹੋਣ ਤੇ। ਅੱਜ ਇਹ ਦੱਸਦੇ ਆ ਵੀ ਜਿੱਦਾਂ ਵਧਾਈ ਲੈਣ ਗਏ, ਇਹਨਾਂ ਦੀ ਸ਼ਾਦੀ ਹੋਈ ਹੈ, ਤੇ ਕੱਪੜੇ ਕੁੱਪੜੇ ਖੋਲ ਕੇ ਖੜ ਗਏ। ਮੇਰਾ ਖਿਆਲ ਤਾਂ ਵੀ ਸ਼ਹਿਰ ਦੀ ਸਭ ਤੋਂ ਜਿਹੜੀ ਹੈ ਘਿਨੌਣੀ ਹਰਕਤ ਅੱਜ ਜਿਹੜੀ ਹੈ ਸਾਡੇ ਹੀਜੜੇ ਪਰਿਵਾਰ ਵੱਲੋਂ ਕੀਤੀ ਗਈ ਹੈ। ਔਰ ਮੈਂ ਆਪਣਾ ਮੇਰੇ ਵਾਰਡ ਦੇ ਹੋਣ ਦੇ ਨਾਤੇ ਮੈਂ ਇਹਨਾਂ ਨੂੰ ਇੱਕ ਗੱਲ ਦਾ ਆਸ਼ਵਾਸਨ ਦਿੰਦਾ ਵੀ ਮੈਂ ਤੁਹਾਡੇ ਨਾਲ ਖੜਾ ਔਰ ਅੱਗੇ ਵਾਸਤੇ ਜਿਹੜੀ ਸ਼ਹਿਰ ਦੇ ਵਿੱਚ ਇਹੋ ਜਿਹੇ ਘਿਨੌਣੇ ਕੰਮ ਹੁੰਦੇ ਆ, ਉਹ ਜਲਦੀ ਕੀਤੇ ਨਹੀਂ ਹੋਣ ਦੇਵਾਂਗੇ। ਤੇ ਮੇਰਾ ਖਿਆਲ ਹੈ ਵੀ ਜਲਦੀ ਹੀ ਕੋਸ਼ਿਸ਼ ਕਰਕੇ ਨਗਰ ਕੌਂਸਲ ਤੋਂ ਇੱਕ ਮਤਾ ਪਾਇਆ ਜਾਊਗਾ ਇਹਦਾ ਵੀ ਜਿਹੜੀ ਇਹਨਾਂ ਦੀ ਜਿਹੜੀ ਵਧਾਈ ਦੀ ਫੀਸ ਹੈ, ਉਹਨੂੰ ਇੱਕ ਫਿਕਸ ਕੀਤੀ ਜਾਊਗੀ। ਤੇ ਮੈਂ ਇਸ ਘਿਨੌਣੀ ਹਰਕਤ ਤੋਂ ਖੁਦ ਬਹੁਤ ਜ਼ਿਆਦਾ ਸ਼ਰਮਿੰਦਾ।